ਫੈਕਟਰੀ ਰੋਕ ਦਿਆਂਗੇ। ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ? ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਸਰਕਾਰ ਮੁਰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੇਰੀ ਚਾਰ ਸੌ ਵੀਹ। ਸਰਕਾਰਾਂ ਤੋਂ ਨਾ ਕਰੋ, ਆਪਣੀ ਰਾਖੀ ਆਪ ਕਰੋ। ਸਰਕਾਰਾਂ ਤੋਂ ਨਾ ਚਾਹ ਕਰੋ, ਆਪਣੀ ਰਾਖੀ ਆਪ ਕਰੋ। ਸਰਕਾਰਾਂ ਤੋਂ।
ਕੀ ਨਾਮ ਭਰਾ ਤੇਰਾ?
ਮੇਰਾ ਨਾਮ ਜੀ ਕਾਲਾ, ਮੈਂਬਰ ਪੰਚਾਇਤ ਹੈ ਮੈਂ।
ਇਹ ਤੁਸੀਂ ਜਿਹੜਾ ਦਿਖਾਉਂਦੇ ਹੋ ਕਿ ਲਾਠੀ ਚਾਰਜ ਵਗੈਰਾ ਹੋਇਆ?
ਹਾਂਜੀ ਹਾਂਜੀ, ਮੈਂ ਇਹਨਾਂ ਨੂੰ ਰੋਕੀ ਗਿਆ ਜੀ ਮੁਲਾਜ਼ਮਾਂ ਨੂੰ। ਮੈਂ ਕਿਹਾ ਜੀ ਡਾਂਗ ਨਾ ਚਲਾਇਓ, ਮੈਂ ਰੋਕਦਾ। ਮੈਂ ਸਾਰੀ ਸੰਗਤ ਰੋਕੀ ਹੋਈ ਸੀ ਮੇਰੀ ਜੀ। ਹਾਲਾਂਕਿ ਫੇਰ ਵੀ ਮਤਲਬ ਇਹਨਾਂ ਨੇ ਹੱਲਾ ਜੁੱਲਾ ਪੂਰਾ ਮਚਾਤਾ। ਮੈਂ ਬਹੁਤ ਕਿਹਾ ਜਾਣੀ ਕਿ ਪਹਿਲੇ ਸ਼ੁਰੂਆਤ ਹੀ ਮੈਥੋਂ ਕੀਤੀ ਇਹਨਾਂ ਨੇ। ਇਹਨਾਂ ਨੇ ਡਾਂਗ ਮੇਰੇ ਇੱਕ ਤਾਂ ਇੱਥੇ ਚਿੱਤਰਾਂ ਤੇ ਮਾਰੀ ਡਾਂਗ, ਇੱਕ ਮੇਰੇ ਮੋਢੇ ਤੇ ਮਾਰੀ ਡਾਂਗ ਜੀ, ਮੈਨੂੰ ਸੱਟ ਲਿਆ। ਤਾਂ ਜਦ ਨੂੰ ਹੱਲਾ ਜੁੱਲਾ ਮੱਚ ਗਿਆ, ਭੱਜ ਦੌੜ ਮੱਚ ਗਈ ਜੀ, ਜਾਣੀ ਕਿ ਕਾਫੀ ਡਾਂਗਿਆਂ ਨਾਲ ਲਾਠੀ ਚਾਰਜ ਕੀਤਾ ਗਾ।
ਉਹਦੇ ਝੱਗਾ ਪੜਾ।
ਹਾਂ ਜੀ, ਆਹ ਦੇਖੋ ਜੀ, ਮੇਰੇ ਨਾਲ ਸੀ ਮੁੰਡਾ ਇੱਕ, ਇਹਦੇ ਕਾਫੀ ਡਾਂਗਾ ਮਾਰੀਆਂ, ਇਹਦਾ ਕੱਪੜੇ ਪਾੜਤੇ ਇਹਦੇ।
ਇਹ ਗੱਲ ਵੀ ਇਹ ਸਾਡਾ ਸਾਲ ਤੋਂ ਇੱਕ ਤੋਂ ਸਾਡਾ ਚੱਲ ਰਿਹਾ, ਫੈਕਟਰੀ ਦੇ ਸਬੰਧ ਦੇ ਵਿੱਚ ਧਰਨਾ ਚੱਲ ਰਿਹਾ ਸੀ, ਬੈਠੇ ਹਾਂ। ਤੇ ਅੱਗੇ ਵੀ ਸਾਡਾ ਪੁਲਿਸ ਨਾਲ ਇੱਕ ਦੋ ਵਾਰੀ ਹੋਇਆ ਵਾ, ਮਤਲਬ ਐਰਕੀ ਇਹਨਾਂ ਨੇ ਕੁਝ ਜ਼ਿਆਦਾ ਸਾਡੇ ਨਾਲ ਜ਼ਬਰਦਸਤੀ ਕੀਤੀ ਆ, ਕਿਉਂਕਿ ਤੜਕੇ ਇਹ ਚਾਰ ਦੇ ਅਹ, ਕਰੀਬ ਸਾਡੇ ਮਤਲਬ ਪਿੰਡ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਹੀ ਪੁਲਿਸ ਆ ਆ ਚੁੱਕੀ ਸੀਗੀ ਤੇ ਸਾਰਾ ਪਿੰਡ ਇਹਨਾਂ ਨੇ ਸੀਲ ਕਰ ਦਿੱਤਾ ਸਾਡਾ ਪਿੰਡ। ਤੇ ਜਦੋਂ ਦਿਨ ਚੜ੍ਹਿਆ ਸਾਨੂੰ ਪਤਾ ਲੱਗਿਆ, ਮਤਲਬ ਥੋੜੇ ਬੰਦੇ ਸਾਡੇ ਸਾਰੇ ਧਰਨੇ ਦਾ ਟੈਂਟ ਟੁੰਟ ਪੱਟਤਾ ਇਹਨਾਂ ਨੇ ਜੇਸੀਬੀ ਨਾਲ, ਸਾਰਾ ਸਾਡਾ ਬਹੁਤ ਨੁਕਸਾਨ ਕਰਤਾ। ਤੇ ਅਸੀਂ ਜਦੋਂ ਉਧਰ ਦੀ ਦਿਮਾਗ ਕਿਸੇ ਪਾਸੇ ਦੀ ਸਾਨੂੰ ਇਹ ਲੰਘਣ ਨਹੀਂ ਦਿੱਤਾ ਜਾਂਦਾ ਸੀ। ਜਦੋਂ ਅਖੀਰ ਅਸੀਂ ਮਤਲਬ ਇੱਕ ਸਾਈਡ ਤੋਂ ਮੰਡੀ ਵਾਲੇ ਪਾਸੇ, ਸਾਡੇ ਪਿੰਡ ਦੇ ਵਿੱਚ ਮੰਡੀ ਆ ਅਨਾਜ ਮੰਡੀ, ਉਧਰਲੇ ਪਾਸੇ ਦੀ ਅਸੀਂ ਜਦੋਂ ਐਂਟਰ ਹੋਣ ਲੱਗੇ ਤਾਂ ਸਾਡੇ ਨਾਲ ਪੁਲਿਸ ਨੇ ਧੱਕਾ ਕੀਤਾ, ਸਾਡੇ ਡੰਡੇ ਮਾਰੇ, ਲਾਠੀ ਚਾਰਜ ਸਾਡੇ ਨਾਲ ਕੀਤਾ, ਸਾਡੇ ਕੱਪੜੇ ਪਾੜੇ, ਸਾਡੀਆਂ ਮਾਈਆਂ ਦੇ, ਸਾਡੀਆਂ ਬੀਬੀਆਂ ਭੈਣਾਂ ਦੇ, ਬਜ਼ੁਰਗਾਂ ਦੇ, ਸਾਡੇ ਨੌਜਵਾਨਾਂ ਦੇ, ਸਾਡੇ ਆਹ ਹਾਲਾਤ ਕੀਤੇ ਆ ਇਹਨਾਂ ਨੇ ਪ੍ਰਸ਼ਾਸਨ ਨੇ ਹਾਂਜੀ।
ਜੀ। ਤੁਸੀਂ ਮਤਲਬ ਲਗਾਤਾਰ ਵਿਰੋਧ ਕਰੋ, ਫੈਕਟਰੀ ਲੱਗਣ ਨਹੀਂ ਦੇਣੀ ਇਹ?
ਨਹੀਂ, ਇਹ ਬਿਲਕੁਲ ਨਹੀਂ ਲੱਗਣ ਦੇਣੀ, ਚਾਹੇ ਸਾਡੇ ਡਾਂਗਾ ਮਾਰ ਕੇ ਸਿਰ ਪਾੜ ਦੇਣ, ਚਾਹੇ ਕੁਛ ਮਰਜ਼ੀ ਕਰ ਦੇਣ, ਅਸੀਂ ਇਹ ਫੈਕਟਰੀ ਕਿਸੇ ਹੱਦ ਤੱਕ ਨਹੀਂ ਲੱਗਣ ਦੇਵਾਂਗੇ।
ਪਿੰਡ ਦੇ ਪੰਚਾਇਤ ਮੈਂਬਰ ਵੀ।
ਕੀ ਨਾਮ ਹੈ? ਕੀ ਨਾਮ ਹੈ ਜੀ?
ਮੇਰਾ ਨਾਮ ਸੁਖਦੀਪ ਕੌਰ ਆ। ਇਹ ਜਿਹੜੀ ਫੈਕਟਰੀ ਆ ਸਾਡੇ ਬਿਲਕੁਲ ਰਿਹਾਇਸ਼ੀ ਖੇਤਰ ਦੇ ਕੋਲ ਲੱਗ ਰਹੀ ਆ। ਵੈਸੇ ਤਾਂ ਕਹਿੰਦੇ ਆ ਵੀ ਇਹ ਨੇੜੇ ਇੰਨੀ ਲੱਗ ਨਹੀਂ ਸਕਦੀ, ਜਿੰਨਾ ਏਰੀਆ ਉਹਨਾਂ ਨੇ ਕਿਹਾ ਵਾ ਲਿਮਟ ਦਾ, ਉਹਦੇ ਨੇੜੇ ਸਾਡੇ ਪੈਂਤੀ ਤੋਂ ਚਾਲੀ ਘਰ ਆਉਂਦੇ ਆ। ਬਿਲਕੁਲ ਕਰੀਬ ਸਾਡੇ ਜਿਹੜਾ ਸਕੂਲ ਆ ਪ੍ਰਾਇਮਰੀ, ਉਹ ਆ ਰਿਹਾ ਵਾ। ਸਾਨੂੰ ਸਾਡੇ ਬੱਚਿਆਂ ਦੀਆਂ ਜਾਨਾਂ ਚਾਹੀਦੀਆਂ ਨੇ, ਇਹ ਗੰਦੀ ਫੈਕਟਰੀ ਨਹੀਂ ਚਾਹੀਦੀ। ਸਾਡੇ ਤੇ ਅੱਜ ਲਾਠੀ ਚਾਰਜ ਹੋਇਆ, ਸਾਡੇ ਜਿਹੜੇ ਕਮੇਟੀ ਮੈਂਬਰ ਆ ਉਹ ਘਰਾਂ ਤੋਂ ਚੱਕੇ ਗਏ ਆ, ਸਾਨੂੰ ਘਰੋਂ ਨਿਕਲਣਾ ਵੀ ਅੱਜ ਬੰਦ ਕੀਤਾ ਗਿਆ। ਸਾਨੂੰ।
ਸਾਡੇ ਨੂੰ ਇੱਥੇ ਤੱਕ ਪਹੁੰਚਣਾ ਵੀ ਬਹੁਤ ਮੁਸ਼ਕਲ ਕਰਤਾ ਸੀ ਪੁਲਿਸ ਨੇ। ਅੱਜ ਸਾਡੇ ਨਾਲ ਰਫ ਲੈਂਗੁਏਜ ਦੇ ਵਿੱਚ ਗੱਲ ਕੀਤੀ ਗਈ ਆ। ਮੁਲਾਜ਼ਮਾਂ ਨੇ ਬਹੁਤ ਸਾਡੇ ਨਾਲ ਰਫ ਲੈਂਗੁਏਜ 'ਚ ਗੱਲ ਕੀਤੀ ਆ। ਕਹਿੰਦੇ ਸੀ ਜਾਂ ਘਰਾਂ ਨੂੰ ਵਾਪਸ ਜਾਓ ਜਾਂ ਫਿਰ ਗੱਡੀਆਂ 'ਚ ਬੈਠੋ। ਅਸੀਂ ਗੱਡੀਆਂ 'ਚ ਬੈਠਣ ਨੂੰ ਵੀ ਤਿਆਰ ਸੀ, ਸਾਨੂੰ ਕੋਈ ਡਰ ਨਹੀਂ ਹੈਗਾ, ਪਰ ਅਸੀਂ ਫੈਕਟਰੀ ਨਹੀਂ ਲੱਗਣ ਦੇਵਾਂਗੇ।
ਜਦੋਂ ਭੈਣ ਜੀ ਇਹ ਫੈਕਟਰੀ ਇੱਥੇ ਲੱਗਣ ਲਈ ਜ਼ਮੀਨ ਜਮੂਨ ਲਈ ਸੀ, ਉਦੋਂ ਪਿੰਡ ਵਾਲਿਆਂ ਨੂੰ ਪਤਾ ਨਹੀਂ ਸੀ ਇਸ ਬਾਰੇ?
ਨਹੀਂ, ਉਦੋਂ ਉਹਨਾਂ ਨੇ ਕਿਹਾ ਸੀ ਮੱਕੀ ਦਾ ਅਚਾਰ ਪਾਇਆ ਜਾਊ, ਬਿਜ਼ਨਸ ਕਿਹਾ ਗਿਆ ਸੀਗਾ, ਪਰ ਇਹ ਨਹੀਂ ਦੱਸਿਆ ਗਿਆ ਕਿ ਬਿਜ਼ਨਸ ਕਰਨਾ ਕੀ ਹੈ ਇੱਥੇ। ਕਿਸੇ ਨੂੰ ਕੋਈ ਪਤਾ ਨਹੀਂ ਸੀਗਾ।
ਮਤਲਬ ਪਿੰਡ ਵਾਲੇ ਦਾ ਇੱਕ ਵੀ ਫੈਕਟਰੀ ਨਹੀਂ ਲੱਗਣ ਦਿੱਤੀ ਜਾਊਗੀ?
ਨਹੀਂ, ਫੈਕਟਰੀ ਕਿਸੇ ਹੱਦ ਤੱਕ ਨਹੀਂ ਅਸੀਂ ਲੱਗਣ ਦੇਣੀਗੀ। ਜੇ ਫੈਕਟਰੀ ਲੱਗੂ, ਸਾਡੀਆਂ ਲਾਸ਼ਾਂ ਵਿਛਣਗੀਆਂ, ਫੇਰ ਹੀ ਫੈਕਟਰੀ ਲੱਗੂਗੀ, ਨਹੀਂ ਫੈਕਟਰੀ ਨਹੀਂ ਲੱਗੂ।
ਜੇ ਜਿਵੇਂ ਅੱਜ ਸ਼ੈੱਡ should police ਨੇ ਢਾਹ ਤੇ ਤੁਸੀਂ ਦੱਸਿਆ ਕਿ ਜੇ ਹੁਣ ਦੁਬਾਰਾ ਇਹ ਧਰਨਾ ਖਤਮ ਕਰਨਗੇ, ਕੀ ਕਰੂਗੇ ਪਿੰਡ ਵਾਲੇ?
ਜੀ। ਕੋਈ ਗੱਲ ਨਹੀਂ, ਅਸੀਂ ਫੈਕਟਰੀ ਉੱਥੇ ਫੈਕਟਰੀ ਦੇ ਮੂਹਰੇ ਜਿਹੜੀ ਜ਼ਮੀਨ ਪਈ ਆ, ਉੱਥੇ ਅਸੀਂ ਦੁਬਾਰਾ ਧਰਨਾ ਲਾਵਾਂਗੇ, ਸ਼ੈੱਡ ਵੀ ਨਵਾਂ ਪਾਵਾਂਗੇ। ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਸਾਰਾ ਪਿੰਡ ਸਾਡੇ ਨਾਲ ਆ, ਸਾਰੇ ਪਿੰਡ ਦਾ ਏਕਤਾ।
ਠੀਕ ਹੈ ਜੀ।
ਠੀਕ ਹੈ।
ਜੀ।
ਬੀਬੀ ਜੀ, ਜਿਸ ਤਰ੍ਹਾਂ ਕਿ ਸਰਕਾਰਾਂ ਦਾ ਕਹਿਣਾ ਕਿ ਜਿਹੜੀਆਂ ਫੈਕਟਰੀਆਂ ਚੱਲਣਗੀਆਂ, ਉਹਨਾਂ ਦੀਆਂ ਮਨਜ਼ੂਰੀਆਂ ਲਈਆਂ ਹੋਈਆਂ, ਉਹਦੇ ਬਾਰੇ ਤੁਹਾਡਾ ਕੀ ਹੈ ਖਿਆਲ ਆ ਹੁਣ?
ਜੀ, ਸਰਕਾਰਾਂ ਦੀਆਂ ਬੇਸ਼ੱਕ ਦੀ ਮਨਜ਼ੂਰੀਆਂ ਲਈਆਂ ਹੋਈਆਂ, ਪਰ ਅਸੀਂ ਆਪਦੇ ਪਿੰਡਾਂ 'ਚ ਫੈਕਟਰੀਆਂ ਨਹੀਂ ਲੱਗਣ ਦੇਵਾਂਗੇ। ਜੇ ਸਾਡੇ ਪਿੰਡਾਂ 'ਚ ਇਹ ਫੈਕਟਰੀਆਂ ਲੱਗਦੀਆਂ ਏ, ਸਾਡੇ ਪਿੰਡ ਦੇ ਵਿੱਚ ਬਿਮਾਰੀ ਫੈਲੂਗੀ, ਕੈਂਸਰ ਵਰਗੀ ਭਿਆਨਕ ਬਿਮਾਰੀ ਫੈਲੂਗੀ, ਫਿਰ ਅਸੀਂ ਕਿੱਥੇ ਜਾਵਾਂਗੇ? ਜੇ ਅਸੀਂ ਅੱਜ ਹੀ ਕੋਈ ਕਦਮ ਚੱਕਦੇ ਹਾਂ ਫੈਕਟਰੀਆਂ ਦੇ ਖਿਲਾਫ, ਅਸੀਂ ਰੋਸ ਮੁਜ਼ਾਹਰੇ ਕਰਦੇ ਹਾਂ, ਸਾਲ ਹੋ ਗਿਆ ਸਾਨੂੰ ਕਰਦਿਆਂ ਨੂੰ, ਪਰ ਅਸੀਂ ਐਵੇਂ ਕਰਦੇ ਰਹਾਂਗੇ, ਫੈਕਟਰੀਆਂ ਨਹੀਂ ਲੱਗਣ ਦੇਣੀਆਂ।
ਪਹਿਲਾਂ ਵੀ ਚੱਲ ਰਹੀਆਂ ਪੰਜਾਬ ਦੇ ਵਿੱਚ ਫੈਕਟਰੀਆਂ ਜੀ?
ਨਹੀਂ ਜੀ, ਇਹ ਪੰਜ ਥਾਈਂ ਲੱਗ ਰਹੀਆਂ। ਸਾਰੇ ਸਾਡੇ ਭੈਣ ਭਾਈਆਂ ਦਾ ਇੱਕ ਆ, ਜਿੰਨੇ ਥਾਈਂ ਹੋਰ ਥਾਈਂ ਵੀ ਲੱਗਦੀਆਂ, ਉਹ ਵੀ ਸਾਡੇ ਨਾਲ ਆ। ਇਕੱਠੇ ਸਾਰੇ ਅਸੀਂ ਜਾਂਦੇ ਹਾਂ। ਜਿਹੜੀ ਆਪਣੀ ਤਰੀਕ ਪੈਂਦੀ, ਉਹ ਤੇ ਵੀ ਅਸੀਂ ਜਾਂਦੇ ਹਾਂ। ਤੀਹ ਤਰੀਕ ਨੂੰ ਤਰੀਕ ਸੀਗੀ ਤੇ ਪਰ ਇਹਨਾਂ ਨੇ ਉਦੋਂ ਪਹਿਲਾਂ ਹੀ ਆ ਕੇ ਸਾਡਾ ਸਾਰਾ ਪਿੰਡ ਸੀਲ ਕਰ।
ਜਿਸ ਤਰ੍ਹਾਂ ਦਾ ਲੱਗਦਾ ਸਰਕਾਰ ਦਾ ਜਿਹੜਾ ਰਵੱਈਆ ਕਿ ਇਹ ਚਲਾ ਕੇ ਹਟਣਗੀਆਂ?
ਜੀ ਚਲਾ, ਕੋਈ ਗੱਲ ਨਹੀਂ, ਅੱਜ ਸਾਡੇ ਨਾਲ ਪੁਲਿਸ ਧੱਕਾ ਕਰ ਜੂਗੀ, ਕੀ ਕਰ ਜੂ, ਪਿੰਡ ਤਾਂ ਇੱਥੇ ਹੀ ਆ ਨਾ, ਤਾਂ ਫੈਕਟਰੀ ਵੀ ਇੱਥੇ ਹੀ ਆ, ਅਸੀਂ ਕੱਲ੍ਹ ਨੂੰ ਫੇਰ ਲਾ ਲਾਂਗੇ। ਪਰ ਉਨੀ ਦੇਰ ਅਸੀਂ ਤਾਂ ਧਰਨੇ ਤੋਂ ਉੱਠਣਾ ਨਹੀਂ ਜਿੰਨੀ ਦੇਰ ਉਹਦਾ ਕੋਈ ਨਿਮਾੜ- ਨਿਮੇੜਾ ਨਹੀਂ ਹੁੰਦਾ। ਲਿਖਤੀ ਤੌਰ ਤੇ ਸਾਨੂੰ ਸਰਕਾਰ ਦੇ ਦੇਵੇ ਜਾਂ ਇਹ ਫੈਕਟਰੀ ਦਾ ਮਾਲਕ ਦੇ ਦੇਵੇ, ਅਸੀਂ ਫੇਰ ਫੈਕ- ਅਹ ਧਰਨਾ ਖਤਮ ਕਰਾਂਗੇ, ਉਦੋਂ ਪਹਿਲਾਂ ਅਸੀਂ ਨਹੀਂ। ਚਾਹੇ ਕਿੰਨਾ ਟਾਈਮ ਮਰਜ਼ੀ ਚੱਲੀ ਜਾਵੇ।
ਪਹਿਲਾਂ ਕਦੀ ਗੱਲ ਸਰਕਾਰਾਂ ਨਾਲ ਗੱਲਬਾਤ ਹੋਈ ਕਦੀ ਕਿਸੇ ਨਾਲ?
ਬਹੁਤ ਵਾਰੀ ਹੋਈ ਜੀ, ਪਰ ਕੋਈ ਸਿੱਟਾ ਨਹੀਂ ਨਿਕਲਿਆ, ਬੇਸਿੱਟਾ ਹੀ ਨਿਕਲਿਆ ਸਭ।
ਜਗਰਾਉਂ ਦੇ ਵਿਧਾਇਕ ਨੇ, ਉਹਨਾਂ ਨੂੰ ਮਿਲੇ ਸੀ ਤੁਸੀਂ ਜੀ ਇਸ ਮਸਲੇ ਤੇ?
ਹਾਂਜੀ ਹਾਂਜੀ, ਉਹਨਾਂ ਨੇ ਵਿਧਾਇਕ ਨੇ ਤਾਂ ਸਾਡੀ ਇੱਕ ਦਿਨ ਵੀ ਸਾਰ ਨਹੀਂ ਲਈ ਜੀ। ਅਸੀਂ ਉਹ ਇੱਥੋਂ ਦੀ ਲੰਘਦੇ ਵੀ ਰਹੇ ਆ, ਮਾਨੂ ਕਿ ਉਹਨਾਂ ਦਾ ਪਿੰਡ ਆ ਬੀਬੀ ਜੀ, ਇੱਥੋਂ ਦੀ ਲੰਘਦੇ ਵੀ ਰਹੇ ਆ। ਅਸੀਂ ਖੁਦ ਵੀ ਉਹਨਾਂ ਦੀ ਕੋਠੀ ਦੇ ਮੂਹਰੇ ਜਾ ਕੇ ਧਰਨਾ ਵੀ ਲਾਇਆ, ਉਹਨਾਂ ਨੂੰ ਜਾਗਰੂਕ ਵੀ ਕੀਤਾ, ਪਰ ਉਹਨਾਂ ਨੇ ਸਾਡੀ ਇੱਕ ਵਾਰੀ ਵੀ ਸਾਰ ਨਹੀਂ ਲਈ ਆ।
ਪਰ ਜਿਸ ਤਰ੍ਹਾਂ ਉਹਨਾਂ ਨੇ ਵੋਟਾਂ ਲੈਣ ਤੋਂ ਪਹਿਲਾਂ ਕਹਿੰਦੇ ਵੀ ਆਪਣੀ ਆਮ ਲੋਕਾਂ ਦੀ ਆਵਾਜ਼ ਬਣਾਂਗੇ, ਕੀ ਉਹ ਆਵਾਜ਼ ਬਣ ਰਹੇ ਆ?
ਹਾਂਜੀ, ਨਹੀਂ ਨਹੀਂ ਜੀ, ਕੋਈ ਆਵਾਜ਼ ਨਹੀਂ ਬਣੀਗੀ। ਸਾ- ਅਸੀਂ ਤਾਂ ਇਹ ਕਹਿੰਦੇ, ਅਸੀਂ ਉਹਨਾਂ ਨੂੰ ਵੋਟਾਂ ਪਾ ਕੇ ਬਣਾਇਆ ਸੀ ਵੀ ਸਾਡੇ ਏਰੀਏ ਦੇ ਬਣਿਆ, ਸਾਡੀ ਕੋਈ ਹੈਲਪ ਹੋਊਗੀ, ਪਰ ਸਾਨੂੰ ਤਾਂ ਉਹਨਾਂ ਨੇ ਇੱਕ ਵਾਰੀ ਵੀ ਨਹੀਂ ਆ ਕੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਗੀ। ਕਿਸੇ ਪਾਰਟੀ ਨੇ ਵੀ ਆ ਕੇ ਸਾਡਾ ਸਾਥ ਨਹੀਂ ਦਿੱਤਾ ਜੀ। ਇੱਕ ਸਾਲ ਹੋ ਗਿਆ ਧਰਨਾ ਚੱਲਦੇ ਨੂੰ, ਅਸੀਂ ਵੋਟਾਂ ਦਾ ਵੀ ਬਾਈਕਾਟ ਕੀਤਾ ਸੀਗਾ ਉਦੋਂ, ਸਾਰੇ ਪਿੰਡ ਨੇ ਕੀਤਾ। ਉਸ ਤੋਂ ਬਾਅਦ ਵੀ ਕੋਈ ਪਾਰਟੀ ਸਾਡੇ ਨਾਲ ਆ ਕੇ ਖੜੀ ਨਹੀਂ, ਕਿਸੇ ਨੇ ਆ ਕੇ ਸਾਡਾ ਕੋਈ ਤਕਲੀਫ ਨਹੀਂ ਸੁਣੀ।
ਠੀਕ ਹੈ ਜੀ।
ਹਾਂਜੀ।